ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਜੀ ਖਡੂਰ ਸਾਹਿਬ ਵਿਖੇ ਬਿਰਾਜਮਾਨ ਹਨ ਤੇ ਜਿੱਥੇ ਸੱਚੇ ਪਾਤਸ਼ਾਹ ਜੀ ਦੀਵਾਨ ਸਜਿਆ ਹੋਇਆ ਹੈ, ਉੱਥੇ ਨਾਲ ਬੜੇ ਸਤਿਕਾਰ ਸਹਿਤ ਧੰਨ ਬਾਬਾ ਬੁੱਢਾ ਜੀ ਨੂੰ ਉੱਚੇ ਅਸਥਾਨ ਤੇ ਬਿਰਾਜਮਾਨ ਕੀਤਾ ਹੋਇਆ ਹੈ ਸਤਿਕਾਰ ਸਹਿਤ। ਨਾਲ ਹੀ ਧੰਨ ਗੁਰੂ ਅਮਰਦਾਸ ਮਹਾਰਾਜ ਜੀ, ਉਹਨਾਂ ਨੂੰ ਵੀ ਸਤਿਕਾਰ ਸਹਿਤ ਉੱਚੇ ਆਸਣ ਤੇ ਬਿਰਾਜਮਾਨ ਕੀਤਾ ਹੋਇਆ ਹੈ। ਧੰਨ ਭਾਈ ਬਾਲਾ ਜੀ, ਉਹਨਾਂ ਨੂੰ ਵੀ ਉੱਚੇ ਆਸਣ ਤੇ ਬਿਰਾਜਮਾਨ ਕੀਤਾ ਹੋਇਆ ਹੈ। ਸਤਿਗੁਰੂ ਜੀ ਦੇ ਕੋਲ ਮੁਖੀ ਸਿੱਖ ਬੈਠੇ ਹਨ, ਭਾਈ ਪਾਰੋ ਜੀ, ਭਾਈ ਧਿੰਗਾ ਜੀ, ਭਾਈ ਜੁਲਕਾ ਜੀ, ਭਾਈ ਜੀਵਾ ਜੀ, ਜਿਹੜੇ ਗੁਰੂ ਜੀ ਦਾ ਲੰਗਰ ਸਜਾਉਂਦੇ ਸਨ, ਤੇ ਲਿਖਾਰੀ ਭਾਈ ਪੈੜਾ ਮੋਖਾ ਜੀ ਕਾਗਜ਼ ਕਲਮ ਦਵਾਤ ਲੈ ਕੇ, ਸਾਰੀ ਸਮੱਗਰੀ ਲੈ ਕੇ ਹਾਜ਼ਰ ਬੈਠੇ ਹਨ। ਸਾਹਮਣੇ ਗੁਰੂ ਜੀ ਦੇ ਦੀਵਾਨ ਸਜਿਆ। ਦੀਵਾਨ ਦੇ ਵਿੱਚ ਮਾਤਾਵਾਂ, ਭੈਣਾਂ, ਵੀਰ, ਬੱਚੇ, ਬਜ਼ੁਰਗ ਸਭ ਹਾਜ਼ਰ ਹਨ। ਬੜੀ ਮਨ ਦੇ ਵਿੱਚ ਉਤਸੁਕਤਾ ਹੈ ਤਾਂ ਕਿ ਵੀ ਜਲਦੀ ਗੁਰੂ ਜੀ ਦੀ ਕਥਾ ਸਰਵਣ ਕਰੀਏ। ਸੋ ਮਨ ਐਸੀ ਬਿਰਤੀ ਇੱਕ ਟੱਕ ਬਣਾ ਕੇ, ਜਿਸ ਤਰ੍ਹਾਂ ਚਕੋਰ ਚੰਦਰਮਾ ਨੂੰ ਵੇਖਦੀ ਹੈ, ਚੱਕਵੀ ਸੂਰਜ ਨੂੰ ਵੇਖਦੀ ਹੈ, ਸੋ ਇਸ ਤਰ੍ਹਾਂ ਇੱਕ ਟੱਕ ਬਿਰਤੀਆਂ ਲਾ ਕੇ ਬੈਠੀਆਂ ਨੇ ਸੰਗਤਾਂ ਕਿ ਕਦੋਂ ਭਾਈ ਬਾਲਾ ਜੀ ਸਤਿਗੁਰੂ ਜੀ ਦੀ ਕਥਾ ਨੂੰ ਸਰਵਣ ਕਰਾਉਣ। ਸੋ ਧੰਨ ਭਾਈ ਬਾਲਾ ਜੀ ਹੁਕਮ ਪਾ ਕੇ ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਦਾ ਕਥਾ ਇਉਂ ਆਰੰਭ ਕਰਨ ਲੱਗੇ। ਆਖਿਆ ਕਿ ਸੱਚੇ ਪਾਤਸ਼ਾਹ ਜੀ, ਆਪ ਜੀ ਨੇ ਜੋ ਸਤਿਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਜੋ ਬਰਾਤ ਦੀ ਚੜ੍ਹਤ ਹੈ, ਕਿਵੇਂ ਬਰਾਤ ਆਈ, ਉਹ ਆਪ ਜੀ ਪ੍ਰਸੰਗ ਸਰਵਣ ਕੀਤਾ ਸੀ ਪਿਛਲੇ ਦੀਵਾਨ ਵਿੱਚ ਕਿ ਸਤਿਗੁਰੂ ਜੀ ਜੋ ਘੋੜੀ ਤੇ ਬਿਰਾਜਮਾਨ ਹਨ ਤੇ ਹੋਰ ਬੇਅੰਤ ਨਾਨਾ ਜੀ, ਮਾਮਾ ਜੀ, ਮਹਿਤਾ ਕਲਿਆਣ ਦਾਸ ਜੀ, ਭਾਈਆ ਜੈ ਰਾਮ ਜੀ, ਕੋਈ ਘੋੜਿਆਂ ਤੇ, ਕੋਈ ਰਥਾਂ ਤੇ, ਬਰਾਤ ਸਜ ਵੱਜ ਕੇ ਸੁੰਦਰ ਕੱਪੜੇ ਪਹਿਨ ਕੇ ਸੋ ਚੱਲੀ ਹੈ ਸੁਲਤਾਨਪੁਰ ਤੋਂ। ਉਹ ਬਰਾਤ ਦਾ ਪ੍ਰਸੰਗ ਆਪ ਜੀ ਨੇ ਸਰਵਣ ਕਰ ਲਿਆ ਸੀ। ਸੱਚੇ ਪਾਤਸ਼ਾਹ ਜੀ, ਜੋ ਅਗਲਾ ਪ੍ਰਸੰਗ ਆ ਰਿਹਾ ਹੈ ਕਿ ਸਤਿਗੁਰੂ ਮਹਾਰਾਜ ਜੀ ਦਾ ਵਿਆਹ ਦਾ ਪ੍ਰਸੰਗ ਕੀ ਹੈ, ਸੋ ਕਿਸ ਤਰ੍ਹਾਂ ਵਿਆਹ ਹੋਇਆ, ਉਹ ਸਾਰਾ ਪ੍ਰਸੰਗ ਮੈਂ ਆਪ ਜੀ ਦੇ ਚਰਨਾਂ ਵਿੱਚ ਭੇਟਾ ਕਰਦਾ ਹਾਂ, ਸਰਵਣ ਕਰਾਉਂਦਾ ਹਾਂ। ਸੋ ਧੰਨ ਭਾਈ ਬਾਲਾ ਜੀ ਕਹਿਣ ਲੱਗੇ ਕਿ ਸਤਿਗੁਰੂ, ਨਗਰ ਦੇ ਨੇੜੇ ਕੋ ਡੇਰਾ ਕਰਕੇ ਭਾਈਆ ਜੈ ਰਾਮ ਜੀ ਨੇ ਭਾਈ ਮੂਲੇ ਜੀ ਨੂੰ ਖਬਰ ਭੇਜ ਦਿੱਤੀ ਕਿ ਜੰਝ ਆ ਗਈ ਹੈ।
ਤਾਂ ਭਾਈ ਮੂਲੇ ਨੇ ਕਿਹਾ, ਬਹੁਤ ਅੱਛਾ, ਮੈਂ ਸਵਾਗਤ ਕਰਦਾ ਹਾਂ। ਤਾਂ ਹਾਂ, ਇਹ ਕਹਿ ਮੂਲਾ ਛੇਤੀ ਨਾਲ ਹਿੱਤੇ ਰੰਧਾਵੇ ਚੌਧਰੀ ਪਾਸ ਗਿਆ ਤੇ ਕਿਹਾ, ਮਹਾਰਾਜ ਜੀ, ਜੰਝ ਆ ਗਈ ਹੈ, ਸਾਰਾ ਕੰਮ ਤੁਸਾਂ ਹੀ ਕਰਨਾ ਹੈ, ਜੇ ਹੁਕਮ ਕਰੋ ਤਾਂ ਜੰਝ ਨੂੰ ਲੈ ਆਈਏ। ਤਾਂ ਹਿੱਤੇ ਰੰਧਾਵੇ ਨੇ ਕਿਹਾ ਕਿ ਹਾਂ, ਹੁਣੇ ਜਾਓ ਅਰ ਜੰਝ ਲੈ ਆਓ। ਤੇ ਆਪਣੇ ਪੁੱਤਰ ਅਜਿੱਤੇ ਨੂੰ ਕਿਹਾ ਕਿ ਤੁਸੀਂ ਇਹਨਾਂ ਦੇ ਨਾਲ ਜਾਓ, ਸਾਰਾ ਕੰਮ ਨਿਭਾਓ। ਮੈਂ ਵੀ ਚੱਲਦਾ, ਪਰ ਮੈਥੋਂ ਉਮਰ ਵੱਡੀ ਹੋਣ ਕਰਕੇ ਤੁਰਨਾ ਫਿਰਨਾ ਔਖਾ ਹੈ, ਸੋ ਤੁਸੀਂ ਮੇਰੀ ਥਾਂ 'ਤੇ ਸਭ ਕੰਮ ਪੂਰਾ ਕਰੋ। ਮੂਲੇ ਨੇ ਕਿਹਾ, ਮਹਾਰਾਜ, ਮੈਂ ਤੁਹਾਡੇ ਪਿੰਡ ਦਾ ਪਟਵਾਰੀ ਹਾਂ, ਸੋ ਇੱਥੇ ਦਾ ਜਸ ਅਪਜਸ ਸਭ ਤੁਹਾਡੇ ਹੀ ਨਾਮ ਪਰ ਹੋਣਾ ਹੈ। ਉੱਧਰੋਂ ਮਹਿਤਾ ਕਲਿਆਣ ਦਾਸ ਮਹਿਤੇ ਦੀ ਜੰਝ ਘੋੜਿਆਂ ਹਾਥੀਆਂ ਪਰ ਆਈ ਹੈ, ਸੋ ਤੁਸਾਂ ਹੀ ਇਹ ਸਾਰਾ ਕੰਮ ਨਿਭਾਉਣਾ ਹੈ, ਇਸ ਲਈ ਆਪਣਾ ਕੰਮ ਜਾਣ ਸਿਰੇ ਚਾੜ੍ਹੋ। ਤਦ ਹਿੱਤੇ ਰੰਧਾਵੇ ਚੌਧਰੀ ਨੇ ਕਿਹਾ ਕਿ ਮੇਰੇ ਪਾਸੋਂ ਬਰਾਤ ਲਈ ਜੋ ਕੁਝ ਚਾਹੋ ਲਵੋ, ਖਾਣ ਪਿਆਉਣ ਧਨ ਮਾਲ ਵੱਲੋਂ ਕੋਈ ਹੱਥ ਨਾ ਸਕੁਚਿਓ, ਸੋ ਆਪ ਖੁੱਲ੍ਹੇ ਦਿਲ ਨਾਲ ਬਰਾਤ ਦੀ ਸੇਵਾ ਕਰੋ, ਜਿਸ ਤਰ੍ਹਾਂ ਸੋਭਾ ਬਣਾਵੇ ਖੁੱਲ੍ਹਾ ਖਰਚ ਕਰੋ। ਪਰ ਤੁਹਾਡਾ ਸੁਭਾਅ ਬੜਾ ਬੜਬੋਲਾ ਹੈ ਅਤੇ ਮੈਂ ਸੁਣਿਆ ਕਿ ਮਹਿਤਾ ਕਲਿਆਣ ਦਾਸ ਜੀ ਵੀ ਤੇਰੇ ਵਰਗਾ ਹੀ ਹੈ, ਇਸ ਲਈ ਜੇ ਕੋਈ ਇਹੋ ਜਿਹੀ ਗੱਲ ਹੋ ਜਾਵੇ ਤਾਂ ਚੁੱਪ ਕਰਕੇ ਜਰ ਲੈਣੀ ਅਤੇ ਉੱਤਰ ਨਾ ਦੇਣਾ, ਤਾਂ ਕਿ ਕਿਸੇ ਪ੍ਰਕਾਰ ਰੰਗ ਵਿੱਚ ਭੰਗ ਨਾ ਪਵੇ। ਸੋ ਮੁੱਲਾ ਸਤ ਬਚਨ, ਭਾਈ ਮੂਲਾ ਨੇ ਸਤ ਬਚਨ ਕਹਿ ਕੇ ਬਹੁਤ ਸਾਰੇ ਸਾਕ ਅੰਗ ਨਾਲ ਲੈ ਕੇ ਜੰਝ ਨੂੰ ਲੈਣ ਆਇਆ ਅਤੇ ਅੱਗੋਂ ਜਾ ਮਿਲਿਆ। ਜਦੋਂ ਦੋਹਾਂ ਕੁੜਮਾਂ ਦੀ ਆਪੋ ਵਿੱਚ ਮਿਲਣੀ ਹੋ ਗਈ ਤਾਂ ਉਸ ਵੇਲੇ ਬਾਜਿਆਂ ਗਾਜਿਆਂ, ਛੈਣਿਆਂ, ਢੋਲਕੀਆਂ, ਦਮਾਮਿਆਂ, ਨਗਾਰਿਆਂ, ਪਟਾਕਿਆਂ, ਗੋਲੀਆਂ, ਹਾਥੀਆਂ, ਘੋੜਿਆਂ, ਰਥਾਂ, ਬੱਘੀਆਂ ਦਾ ਇਤਨਾ ਖੜਕਾਰ ਹੋਣਾ ਸ਼ੁਰੂ ਹੋ ਗਿਆ ਕਿ ਜਿਸ ਦੀ ਆਵਾਜ਼ ਸੁਣ ਕੇ ਨੇੜੇ ਦੂਰ ਦੇ ਪਿੰਡਾਂ ਦੀਆਂ ਇਸਤਰੀਆਂ, ਮੁੰਡੇ ਕੁੜੀਆਂ ਦੇਖਣ ਲਈ ਦੌੜੀਆਂ।
ਕਿ ਕਿਸ ਨੇ ਸਿਰ 'ਤੇ ਚੁੰਨੀ ਲਈ, ਕਿਸੇ ਨੇ ਨਾ ਲਈ, ਕੋਈ ਕਿੱਧਰ ਨੂੰ ਨੱਸ ਪਿਆ, ਕੋਈ ਕਿੱਧਰ ਨੂੰ ਦੌੜ ਉੱਠੀ। ਜਦ ਬੜੀ ਧੂਮ ਧਾਮ ਨਾਲ ਜੰਝ ਢਕਾਉ ਲਈ ਪਿੰਡ ਥਾਣੀ ਲੰਘੀ ਤਾਂ ਦੇਖਣ ਵਾਲਿਆਂ ਕੋਠੇ ਟੁੱਟਣ 'ਤੇ ਆਏ ਪਏ ਸਨ ਅਤੇ ਕਿਤੇ ਫੁੱਲ ਵਰਸਾਉਂਦੇ ਸਨ, ਕਿਤੇ ਕੋਈ ਕਿਉੜਾ ਛਿੜਕਦਾ ਸੀ, ਕਿਤੇ ਵਾਹ ਜੀ ਵਾਹ, ਲਾੜਾ ਤਾਂ ਪੂਰਨਮਾਸ਼ੀ ਦੇ ਚੰਦ ਵਰਗਾ ਹੈ ਅਤੇ ਉਸ ਨੂੰ ਚੰਦ ਨੂੰ ਵੀ ਮਾਤ ਪਾਉਂਦਾ ਹੈ ਦੀਆਂ ਧੁਨਾਂ ਸੁਣਾਈ ਦਿੰਦੀਆਂ ਸਨ। ਗੱਲ ਕੀ, ਸਹਿਜੇ ਸਹਿਜੇ ਸਾਰੇ ਪਿੰਡ ਥਾਣੀ ਹੁੰਦੇ ਹੋਏ ਭਾਈ ਮੂਲੇ ਦੇ ਘਰ ਢੁਕਾ ਜਾ ਕੀਤਾ। ਸੋ ਕੁੱਲ ਦੇ ਰੀਤੀ ਅਨੁਸਾਰ ਸਭ ਰਸਮਾਂ ਪੂਰੀਆਂ ਕੀਤੀਆਂ ਗਈਆਂ। ਉਪਰੰਤ ਦੂਲ੍ਹੇ ਸਮੇਤ ਸਾਰੀ ਜੰਝ ਨੂੰ ਨਿਵਾਸ ਅਸਥਾਨ ਵਿਖੇ ਡੇਰਾ ਕਰਾਇਆ ਗਿਆ। ਜਦ ਸੰਧਿਆ ਪੈ ਗਈ ਤਾਂ ਅਨੇਕ ਪ੍ਰਕਾਰ ਦੀ ਰੌਸ਼ਨੀ ਅਤੇ ਆਤਿਸ਼ਬਾਜ਼ੀ ਨਾਲ ਸਮਾਂ ਸੁਹਾਵਣਾ ਕਰਕੇ ਮਨ ਭਾਉਂਦਾ ਪ੍ਰਸ਼ਾਦ ਪਾਣੀ ਛਕ ਕੇ ਜਾਂ ਵਿਹਲੇ ਹੋਏ ਤਾਂ ਕੁਝ ਚਿਰ ਪਿੱਛੋਂ ਭਾਈ ਮੂਲਾ ਜੀ ਵੱਲੋਂ ਲਾਵਾਂ ਵਾਸਤੇ ਸੁਨੇਹਾ ਆ ਗਿਆ। ਜਦ ਨਜ਼ਦੀਕੀ ਸੰਬੰਧੀਆਂ ਸਮੇਤ ਸ੍ਰੀ ਗੁਰੂ ਜੀ ਮੂਲੇ ਦੇ ਘਰ ਜਾ ਬੈਠੇ ਤਾਂ ਸਭ ਤੋਂ ਅੱਗੇ ਸੱਜੇ ਪਾਸੇ ਗੁਰੂ ਜੀ ਦੇ ਖੱਬੇ ਪਾਸੇ ਵੱਲ ਮੂਲੇ ਜੀ ਦੀ ਲੜਕੀ ਨੂੰ ਬਿਠਾਇਆ ਅਤੇ ਚਾਰੇ ਪਾਸੇ ਸਾਕ ਸੰਬੰਧੀ ਬੈਠ ਗਏ। ਅਰ ਬੇਦੀ ਕੁੱਲ ਅਨੁਸਾਰ ਚਾਰ ਲਾਵਾਂ ਲੈ ਕੇ ਵਿਆਹ ਦੀ ਰਸਮ ਸੰਪੂਰਨ ਕੀਤੀ। ਉਪਰੰਤ ਡੇਰੇ ਆ ਬਿਰਾਜੇ ਅਤੇ ਸਵੇਰੇ ਨਿਤਨੇਮ ਕਰਨ ਪਿੱਛੋਂ ਸਰਬ ਜਾਂਝੀਆਂ ਨੇ ਨਵੀਨ ਬਸਤਰ ਸਜਾਏ। ਉਤਨੇ ਚਿਰ ਨੂੰ ਭਾਈ ਮੂਲੇ ਜੀ ਵੱਲੋਂ ਪ੍ਰਸ਼ਾਦ ਛਕਣ ਲਈ ਸੁਨੇਹਾ ਪਹੁੰਚ ਗਿਆ। ਤਦ ਲਾੜੇ ਸਮੇਤ ਸਾਰੇ ਜਾਂਝੀ ਮੂਲੇ ਜੀ ਦੇ ਘਰ ਪਹੁੰਚ ਕੇ ਜਿੱਥੇ ਰੰਗਾ ਰੰਗ ਦੀਆਂ ਵਿਛਾਈਆਂ ਹੋਈਆਂ ਹੋਈਆਂ ਸਨ, ਉੱਥੇ ਜਾ ਬੈਠੇ ਅਤੇ ਨੌਕਰਾਂ ਚਾਕਰਾਂ ਅਤੇ ਸਾਕ ਸੰਬੰਧੀਆਂ ਨੇ ਜੋ ਨਾਨਾ ਪ੍ਰਕਾਰ ਦੇ ਭੋਜਨ ਤਿਆਰ ਕੀਤੇ ਹੋਏ ਸਨ, ਸੋ ਉਹ ਸਾਰੇ ਛਕਾਏ। ਫਿਰ ਬਰਾਤ ਪ੍ਰਸ਼ਾਦ ਛਕ ਕੇ ਡੇਰੇ ਆ ਗਈ। ਗੁਰੂ ਜੀ ਉੱਥੇ ਹੀ ਰਹੇ ਅਤੇ ਇਸਤਰੀਆਂ ਨੇ ਸਭ ਰਸਮੋ ਰਿਵਾਜ ਪੂਰੇ ਕੀਤੇ। ਇਸੇ ਪ੍ਰਕਾਰ ਰਾਤ ਨੂੰ ਵੀ ਪ੍ਰਸ਼ਾਦ ਛਕਿਆ। ਦੂਸਰੇ ਦਿਨ ਸਵੇਰੇ ਪ੍ਰਸ਼ਾਦ ਛਕਣ ਪਿੱਛੋਂ ਭਾਈ ਮੂਲੇ ਜੀ ਨੇ ਯਥਾ ਸ਼ਕਤ ਬਸਤਰ, ਭਾਂਡੇ, ਨਕਦੀ ਆਦਿਕ ਦੇ ਕੇ ਭਾਈ ਮੂਲੇ ਤੇ ਸਾਰੇ ਸੰਬੰਧੀਆਂ ਨੇ ਬੇਨਤੀ ਕੀਤੀ ਕਿ ਅਸੀਂ ਗਰੀਬ ਕੁਝ ਨਹੀਂ ਦੇ ਸਕੇ, ਤੁਸੀਂ ਸਰਬ ਪ੍ਰਕਾਰ ਲਾਇਕ ਹੋ, ਤੁਹਾਡੀ ਸੇਵਾ ਸਾਥੋਂ ਹੋ ਨਹੀਂ ਸਕੀ, ਸੋ ਤੁਸਾਂ ਸਾਡੇ ਉੱਪਰ ਦਇਆ ਰੱਖਣੀ। ਇਤਿਆਦਿਕ ਨਿਮਰਤਾ ਦੇ ਬਚਨ ਜਦ ਭਾਈ ਮੂਲੇ ਨੇ ਕਹੇ ਤਾਂ ਅੱਗੋਂ ਮਹਿਤਾ ਕਲਿਆਣ ਦਾਸ ਜੀ ਨੇ ਸਨਮਾਨ ਹਿੱਤ ਕਿਹਾ ਕਿ ਤੁਸਾਂ ਤਾਂ ਸਾਡਾ ਘਰ ਬਾਰ ਭਰ ਦਿੱਤਾ ਹੈ, ਗੱਲ ਕੀ ਤੁਹਾਡੇ ਪਾਸਿਓਂ ਬੜੀ ਆਨੰਦਤਾ ਤੇ ਹਿੱਤ ਪਿਆਰ ਨਾਲ ਕਾਰਜ ਨਿਰਵਿਘਨ ਸਮਾਪਤ ਕਰਕੇ ਵਿਦਿਆ ਹੋਏ। ਸੋ ਸਤਿਗੁਰੂ ਮਹਾਰਾਜ ਜੀ ਨੂੰ ਬੇਅੰਤ ਖੁਸ਼ੀਆਂ, ਪਰਿਵਾਰ ਨੂੰ ਬੇਅੰਤ ਖੁਸ਼ੀਆਂ। ਸਤਿਗੁਰੂ ਜੀ ਦੇ ਨਾਨਾ ਜੀ, ਮਾਮਾ ਜੀ, ਸੋ ਮਹਿਤਾ ਕਲਿਆਣ ਦਾਸ ਜੀ, ਹੋਰ ਬੇਅੰਤ ਸਾਰੇ ਪਰਿਵਾਰ ਵਿੱਚ ਬੇਅੰਤ ਖੁਸ਼ੀਆਂ ਹਨ। ਸੋ ਇੱਥੋਂ ਦੇ ਨਿਵਾਸੀਆਂ ਨੇ ਆ ਕੇ, ਗਰੀਬ ਗਰੂਬਿਆਂ ਨੇ ਆ ਕੇ ਵਧਾਈਆਂ ਦਿੱਤੀਆਂ ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਮਹਿਤਾ ਕਲਿਆਣ ਦਾਸ ਜੀ ਨੇ ਸਾਰਿਆਂ ਨੂੰ ਮਨ ਭਾਉਂਦੇ ਪਦਾਰਥ ਦਾਨ ਕੀਤੇ, ਸਭ ਦਾ ਸਤਿਕਾਰ ਕੀਤਾ। ਸਤਿਗੁਰੂ ਸੱਚੇ ਪਾਤਸ਼ਾਹ ਜੀ ਇੱਥੋਂ ਸਮੇਤ ਬਰਾਤ ਦੇ ਸੋ ਵਾਪਸ ਵਿਦਿਆ ਹੋਏ ਹਨ, ਸਤਿਕਾਰ ਸਹਿਤ ਦੋਨੇ ਪਾਸਿਓਂ ਖੁਸ਼ੀਆਂ। ਇਹ ਪ੍ਰਸੰਗ ਭਾਈ ਬਾਲਾ ਜੀ ਨੇ ਸਰਵਣ ਕਰਾਇਆ ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਨੂੰ ਤੇ ਨਾਲ ਆਖਿਆ ਕਿ ਸੱਚੇ ਪਾਤਸ਼ਾਹ ਜੀ, ਜਦੋਂ ਹੁਣ ਵਿਦਿਆ ਹੋ ਕੇ ਸੁਲਤਾਨਪੁਰ ਲੋਧੀ ਆ ਗਏ ਹਨ ਬੇਬੇ ਜੀ ਦੇ ਕੋਲ, ਤੋ ਅੱਗੋਂ ਸਤਿਗੁਰੂ ਮਹਾਰਾਜ ਜੀ ਤਲਵੰਡੀ ਨੂੰ ਜਾਂਦੇ ਹਨ। ਨਵਾਂ ਵਿਆਹ ਹੋਇਆ ਹੈ ਤੇ ਉੱਥੇ ਜਾ ਕੇ ਤਲਵੰਡੀ ਦੇ ਵਿੱਚ ਵੀ ਬੇਅੰਤ ਖੁਸ਼ੀਆਂ ਹੋਣਗੀਆਂ। ਕਿਵੇਂ ਸਤਿਗੁਰੂ ਜੀ ਤਲਵੰਡੀ ਨੂੰ ਜਾਣਗੇ, ਉਹ ਪ੍ਰਸੰਗ ਅੱਗੇ ਆ ਰਿਹਾ। ਸੱਚੇ ਪਾਤਸ਼ਾਹ ਜੀ, ਤੁਹਾਡੀ ਕਿਰਪਾ ਨਾਲ ਉਹ ਪ੍ਰਸੰਗ ਵੀ ਆਪ ਜੀ ਨੂੰ ਸਰਵਣ ਕਰਾਵਾਂਗਾ। ਭਾਈ ਬਾਲਾ ਜੀ ਨੇ ਇੱਥੇ ਭੁੱਲਾਂ ਚੁੱਕਾਂ ਦੀ ਖਿਮਾ ਮੰਗੀ ਤੇ ਆਪਾਂ ਵੀ ਭੁੱਲਾਂ ਚੁੱਕਾਂ ਦੀ ਖਿਮਾ ਮੰਗਦੇ ਹਾਂ ਕਿ ਸਤਿਗੁਰੂ ਸੱਚੇ ਪਾਤਸ਼ਾਹ ਜੀ ਇਸੇ ਤਰ੍ਹਾਂ ਰਹਿਮਤਾਂ ਕਰਨ ਕਿ ਸਤਿਗੁਰੂ ਜੀ ਦੀ ਜੋ ਜੀਵਨ ਕਥਾ ਹੈ ਉਹ ਆਪਾਂ ਸਰਵਣ ਕਰਦੇ ਰਹੀਏ, ਜੋ ਲੜੀਵਾਰ ਆਰੰਭ ਹੈ। ਸੋ ਆਪ ਜੀ ਸਾਰੇ ਚੈਨਲ ਦੇ ਨਾਲ ਬਣੇ ਰਹੋ ਤਾਂ ਕਿ ਜੋ ਵੀ ਪ੍ਰਸੰਗ ਲੜੀ ਦੇ ਵਿੱਚ ਆ ਰਹੇ ਨੇ, ਸਾਰਿਆਂ ਨੂੰ ਆਪਾਂ ਲੜੀਵਾਰ ਨੰਬਰ ਦੇ ਨੰਬਰਵਾਰ ਆਪਾਂ ਸਰਵਣ ਕਰਦੇ ਰਹੀਏ। ਭੁੱਲਾਂ ਚੁੱਕਾਂ ਦੀ ਖਿਮਾ, ਗੁਰੂ ਪਾਤਸ਼ਾਹ ਜੀ ਰਹਿਮਤਾਂ ਕਰਨ। ਸੁਣੇ ਹੋਏ ਵਿਚਾਰਾਂ ਵਿੱਚੋਂ ਕੋਈ ਵਿਚਾਰ ਸਾਡੇ ਹਿਰਦੇ ਵਿੱਚ ਵਸੇ ਤਾਂ ਕਿ ਫਿਰ ਸਾਡਾ ਲੋਕ ਸੁਖੀਏ ਪਰਲੋਕ ਸੁਹੇਲਾ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।